ਮੈਂ ਕਹਿਣਾ ਉਹ
ਉਦਾਂ ਜਿਹੜੀ ਇਹ ਮੈਡੀਸਨ ਇਸ ਵਾਰ ਤੁਸੀਂ ਖੜੀ ਹੈ ਸਕਿਨ ਦੀ, ਇਹਦੇ ਨਾਲ ਤੁਹਾਨੂੰ ਫਰਕ ਕਿੰਨੇ ਕੁ ਪਰਸੈਂਟ ਜਾਪਿਆ?
ਹਾਂਜੀ, ਇਹਦੇ ਨਾਲ ਤੇ ਹੱਥ ਹੁੱਥ ਬੜੇ ਸਾਫ਼ ਹੋਏ ਇਹਦੇ ਨਾਲ ਫਰਕ ਪਿਆ।
ਸਾਫ਼ ਹੋ ਗਿਆ ਨਾ?
ਹਾਂਜੀ ਹਾਂਜੀ, ਜੇ ਤੁਹਾਨੂੰ ਮੰਨ ਕੇ ਵਿਖਾਉਣਾ ਹੱਥ, ਅੱਗੇ ਹੱਥ ਮਤਲਬ ਕਿ ਵੇਖਣ ਵਾਲੇ ਨੂੰ ਹੋਰ ਤਰ੍ਹਾਂ ਲੱਗਦੇ ਉੱਡ ਜੇ।
ਠੀਕ ਹੈ, ਠੀਕ। ਅੱਛਾ।
ਤੇ ਹਾਂਜੀ, ਕਾਫੀ ਸਾਫ਼ ਹੋ ਗਿਆ। ਐਵੇਂ ਜਿਹੜੀ ਚੀਜ਼ ਨੇ ਵੇਖੋ ਮਤਲਬ ਕਿ ਹੈਗਾ ਆ ਅਸਰ ਜਿਹੜੀ ਚੀਜ਼ ਦਾ, ਉਹਦਾ ਮੈਂ ਤੁਹਾਨੂੰ ਐਵੇਂ ਨਹੀਂ ਕਹਿ ਸਕਦਾ ਕਿ ਨਹੀਂ ਫਰਕ ਪਿਆ।
ਅੱਛਾ, ਇਹ ਜਿਹੜੀ ਇੱਕ
ਇਹ ਚੀਜ਼ ਨਾਲ ਫਰਕ ਪਿਆ ਵਾ।
ਇਸ ਚੀਜ਼ ਨਾਲ ਫਰਕ ਪਿਆ।
ਹਾਂਜੀ ਹਾਂਜੀ।
ਇਹ ਦੋਨੇ ਠੀਕ ਲੱਗੀਆਂ ਇੱਕ
ਇਹ ਖਾਰਸ਼ ਤੇ ਉੱਕਾ ਨਹੀਂ ਨਾ ਹੁੰਦੀ, ਖਾਰਸ਼ ਵਾਲਾ ਕੋਈ ਨਹੀਂ ਹੈਗਾ, ਖਾਰਸ਼ ਨਹੀਂ ਹੁੰਦੀ ਇਹਦੇ ਨਾਲ।
ਖਾਰਸ਼ ਹਟ ਗਈ।
ਹਾਂਜੀ, ਖਾਰਸ਼ ਨਹੀਂ ਮਾਸਾ ਵੀ ਹੁੰਦੀ।
ਤੇ ਚਮੜੀ ਦਾ ਇਹ ਨੁਕਸ ਕਿੰਨਾ ਪੁਰਾਣਾ ਸੀ ਤੁਹਾਡਾ?
ਇਹ ਤਾਂ ਕਾਫੀ ਪੁਰਾਣਾ, ਉਦੋਂ ਕਦੇ ਮੇਰਾ ਵਿਆਹ ਵੀ ਨਹੀਂ ਹੋਇਆ। ਤੇ ਵਿਆਹ ਨੂੰ ਕੋਈ 10 ਕੁ ਸਾਲ ਹੋ ਗਏ ਜੀ।
ਕਿੰਨੇ ਸਾਲ ਹੋ ਗਏ? 10 ਸਾਲ ਪੁਰਾਣਾ ਨੁਕਸ ਆ?
ਹਾਂਜੀ ਹਾਂਜੀ।
10 ਸਾਲ ਪੁਰਾਣਾ ਨੁਕਸ ਹੈ।
ਹਾਂਜੀ, ਜਾਣੀ ਕਿ ਵਿਆਹ ਤੋਂ ਵੀ ਪਹਿਲੋਂ ਦਾ, 10 ਤੋਂ 12 ਹੀ ਲਓ ਤੁਸੀਂ।
ਆ ਇਹ ਹੁਣ ਜਿਹੜੀ ਵਾਲੀ ਮੈਡੀਸਨ ਖੜੀ ਹੈ, 5 ਕੁ ਦਿਨ ਦੀ ਖੜੀ ਹੈ ਜੀ, ਹਨਾ?
ਹਾਂਜੀ ਹਾਂਜੀ, 5 ਕੁ ਦਿਨ ਦੀ ਖੜੀ।
5 ਦਿਨ ਚ ਤੇ ਮਤਲਬ ਹੱਥ ਵਗੈਰਾ ਸਾਰੇ, ਹੱਥ ਵੀ ਤੁਹਾਡੇ ਤੁਸੀਂ ਆਂਦੇ ਮੁਲਾਇਮ ਹੋ ਗਏ ਅੱਗੇ ਨਾਲੋਂ?
ਹਾਂਜੀ ਹਾਂਜੀ, ਅੱਗੇ ਨਾਲੋਂ ਸਾਫ਼ ਹੈ।
ਸਾਫ਼ ਹੋ ਗਿਆ ਨਾ?
ਹੂੰ ਹਾਂਜੀ।
ਨਾਲ ਪੀਣ ਵਾਲੀ ਸੀ ਦਵਾਈ?
ਨਾਲ ਪੀਣ ਵਾਲੀ ਤੇ ਜ਼ਰੂਰੀ ਖੜਦੇ ਆ ਨਾ, ਪੀਣ ਵਾਲੀ ਵਧੀਆ ਜੀ।
ਵਧੀਆ ਦਵਾਈ ਪੀਣ ਵਾਲੀ ਹਾਂ।
ਇਹ ਮੈਂ ਏਦਾਂ ਪੀਂਦਾ ਰਿਹਾ, ਪਾਣੀ ਚ ਮਿਲਾਵਟ ਕਰਕੇ ਪੀਣੀ।
ਹਾਂ, ਪਾਣੀ ਚ ਮਿਲਾਵਟ।
ਹਾਂਜੀ
ਅੱਛਾ, ਹੁਣ ਇਸ ਦਵਾਈ ਨਾਲ ਤਸੱਲੀ ਹੈ ਨਾ ਤੁਹਾਡੀ?
ਹਾਂਜੀ ਹਾਂਜੀ, ਸਹੀ ਹੈ ਦਵਾਈ। ਤੇ ਜੇ ਉੱਤੇ ਲਾਉਣ ਵਾਲੀ ਬਦਲਣੀ ਆ, ਜੇ ਉਹ ਲੋਸ਼ਨ ਕੋਈ ਬਦਲਣਾ, ਉਹ ਤੁਸੀਂ ਬਦਲ ਸਕਦੇ।
ਸਹੀ ਹੈ। ਨਹੀਂ ਨਹੀਂ ਨਹੀਂ, ਜੇ ਤੁਹਾਨੂੰ ਵਧੀਆ ਫਰਕ ਹੈ ਫਿਰ ਨਹੀਂ ਬਦਲਣਾ।
ਹਾਂਜੀ
ਜੇ ਇਸ ਮੈਡੀਸਨ ਨਾਲ ਤਸੱਲੀ ਆ, ਕਿਉਂਕਿ 10 ਸਾਲ ਪੁਰਾਣਾ ਨੁਕਸ ਆ, ਤੁਹਾਨੂੰ ਸਿਰਫ 5 ਦਿਨ ਹੋਏ ਆ। ਜੇ 5 ਦਿਨ ਚ ਤੁਹਾਡੀ ਇਹਦੇ ਨਾਲ ਤਸੱਲੀ, ਫਿਰ ਨਹੀਂ ਚੇਂਜ ਕਰਨੀ।
ਹਾਂਜੀ, ਠੀਕ ਹੈ, ਚਲੋ ਕੋਈ ਨੀ, ਫਿਰ ਮੈਂ ਇਹੋ ਲੈ।
ਤੁਸੀਂ ਦੱਸੋ, ਇਹਦੇ ਨਾਲ ਤਸੱਲੀ 5 ਦਿਨ ਚ?
ਹਾਂਜੀ ਹਾਂਜੀ, ਇੰਨਾ ਫਰਕ ਹੈ ਕਾਫੀ ਪਿਆ।
ਇਹਦੇ ਨਾਲ ਫਰਕ ਹੈ ਕਾਫੀ।
ਹਾਂਜੀ ਹਾਂਜੀ।
ਠੀਕ ਹੈ ਵੀਰ ਜੀ,
ਹਾਂਜੀ, ਕੋਈ ਨੀ, ਮੈਂ ਆਉਣਾ ਫਿਰ ਤੁਹਾਡੇ ਕੋਲ 5 ਵਜੇ ਤੱਕ ਆਉਂਦਾ।
ਆ ਜਾਓ, ਆ ਜਾਓ, ਆ ਜਾਓ।
ਠੀਕ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।